ਰਾਮਪੁਰਾ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ ਹੈ। ਸੜਕ ਹਾਦਸੇ ਦੇ ਵਿੱਚ ਸੀਆਈਏ ਮੁਕਤਸਰ ਦੀ ਗੱਡੀ ਦੇ ਵਿੱਚ ਸਵਾਰ ਪੰਜ ਪੁਲਿਸ ਮੁਲਾਜ਼ਮ ਦੇ ਵਿੱਚੋਂ ਇੱਕ ਪੁਲਿਸ ਮੁਲਾਜ਼ਮ ਜਲੰਧਰ ਸਿੰਘ ਦੀ ਜਿਹੜੀ ਹੈ ਮੌਕੇ ਤੇ ਹੀ ਮੌਤ ਹੋ ਗਈ ਹੈ ਅਤੇ ਸੀਆਈਏ ਇੰਚਾਰਜ ਰਾਜਵੀਰ ਸਿੰਘ ਜਿਹੜੇ ਕਿ ਇਲਾਜ ਲਈ ਬਠਿੰਡਾ ਆਦੇਸ਼ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਇਹ ਹਾਦਸੇ ਦੇ ਵਿੱਚ ਇੱਕ ਏਐਸਆਈ ਦੀ ਮੌਤ ਹੋ ਚੁੱਕੀ ਹੈ। ਚਾਰ ਪੁਲਿਸ ਮੁਲਾਜ਼ਮ ਜ਼ਖਮੀ ਨੇ, ਜਿਨ੍ਹਾਂ ਨੂੰ ਕਿ ਹਸਪਤਾਲ 'ਚ ਜੇਰੇ ਇਲਾਜ ਰੱਖਿਆ ਗਿਆ ਹੈ। ਬਠਿੰਡਾ ਦੇ ਵਿਖੇ ਭਿਆਨਕ ਸੜਕ ਹਾਦਸਾ ਹੋਇਆ।
ਡਰਾਈਵਰ ਦੇ ਦੱਸਣ ਮੁਤਾਬਕ ਜੀ ਗੱਡੀ ਬਰਨਾਲੇ ਵਾਲੇ ਪਾਸੋਂ ਆ ਰਹੀ ਸੀ ਤੇ ਇੱਕ ਉਹ ਸਕਾਰਪੀਓ ਜਿਹੜੀ ਪੰਜਾਬ ਪੁਲਿਸ ਦੀ ਆ, ਇਹਨਾਂ ਨੇ ਦੱਸਿਆ ਐਸਐਚਓ ਸਾਹਿਬ ਨੇ, ਤੇ ਉਹ ਪਿੱਛੇ ਇਹਦੇ ਆ ਕੇ ਪਿੱਛੇ ਵੱਜੀ ਆ ਜੀ। ਗੱਡੀ ਆਪਦੀ ਆਰਾਮਦਾਰੀ ਨਾਲ ਆ ਰਹੀ ਸੀ, ਉਹਨੇ ਲਿਆ ਕੇ ਪਿੱਛੇ ਮਾਰੀ ਆ, ਪਤਾ ਨੀ ਨੀਂਦ ਨੂੰ ਲਈ ਆ ਜਾਂ ਕਿਵੇਂ, ਗੱਡੀ ਤੇਜ਼ ਸੀ ਉਹਨਾਂ ਦੀ।
ਜਿਹੜਾ ਇਹ ਟਰਾਲਾ ਇਹ ਕਿੱਧਰੋਂ ਆ ਰਿਹਾ ਸੀ?
ਇਹ ਬਰਨਾਲੇ ਤੋਂ ਹੀ ਆ ਰਿਹਾ ਸੀ, ਬਠਿੰਡੇ ਜਾ ਰਿਹਾ ਸੀ।
ਇਹ ਅੱਗੇ ਸੀਗਾ?
ਇਹ ਅੱਗੇ ਸੀ ਜੀ।
ਕਿੱਥੇ ਜੇ ਹੋਇਆ ਐਕਸੀਡੈਂਟ?
ਇਹ ਗਿੱਲ ਕਲਾਂ ਥਾਣੇ ਤੋਂ ਥੋੜਾ ਜਿਹਾ ਪਿੱਛੇ ਹੋਇਆ।
ਸਹਿਯੋਗੀ ਇਹ ਸ਼ਾਂਤ ਜੁੜੇ ਹੋਏ ਨੇ ਇਸ ਤਮਾਮ ਜਾਣਕਾਰੀ ਦੇ ਨਾਲ। ਸ਼ਾਂਤ, ਕਿਸ ਤਰੀਕੇ ਦੇ ਨਾਲ ਇਹ ਹਾਦਸਾ ਹੋਇਆ ਹੈ, ਕਿਸ ਤਰੀਕੇ ਦੇ ਨਾਲ ਟਰਾਲੇ ਦੇ ਵੱਲੋਂ ਪਿੱਛੋਂ ਆ ਕੇ ਟੱਕਰ ਮਾਰੀ ਗਈ ਹੈ?
ਜੀ ਬਿਲਕੁਲ, ਮੈਂ ਦੱਸ ਦਈਏ ਕਿ ਬੀਤੇ ਦਿਨੋਂ ਤੋਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਸ਼ਿਵ ਸੈਨਾ ਦੇ ਨਾਲ ਵਿਵਾਦ ਜੁੜਿਆ ਹੋਇਆ ਸੀ, ਜਿਸ ਵਿੱਚ ਸ਼ਿਵ ਸੈਨਾ ਆਗੂਆਂ ਵੱਲੋਂ ਇੱਕ ਹਮਲੇ ਦੇ ਵਿਰੋਧ ਵਿੱਚ ਪੁਲਿਸ ਚੌਂਕੀ 'ਚ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਸੀ। ਤਾਂ ਇਸ ਮਾਮਲੇ 'ਚ ਲੱਗੇ ਧਰਨੇ ਤੋਂ ਬਾਅਦ ਇੱਕ ਪਰਚਾ ਦਰਜ ਹੋਇਆ ਸੀ। ਤਾਂ ਪਰਚੇ ਵਿੱਚ ਨਾਮਜ਼ਦ ਮੁੱਖ ਦੋਸ਼ੀ ਦੀ ਗ੍ਰਿਫਤਾਰੀ ਕਰਨ ਲਈ ਸੀਆਈਏ ਦੀ ਟੀਮ ਪਟਿਆਲੇ ਵਾਲੇ ਪਾਸੇ ਗਈ ਸੀ। ਤਾਂ ਵਾਪਸੀ ਦੇ ਦੌਰਾਨ ਰਾਮਪੁਰਾ ਫੂਲ ਦੇ ਨਜ਼ਦੀਕ ਜਿਹੜਾ ਸੀਆਈਏ ਸਟਾਫ ਦੀ ਗੱਡੀ ਹੈ, ਹਾਦਸੇ ਦਾ ਸ਼ਿਕਾਰ ਹੋ ਗਈ। ਇਸ ਗੱਡੀ ਨੂੰ ਜੋ ਪੁਲਿਸ ਜਵਾਨ ਚਲਾ ਰਿਹਾ ਸੀ, ਉਸ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ। ਇਸ ਤੋਂ ਬਿਨਾਂ ਸੀਆਈਏ ਇੰਚਾਰਜ ਰਾਜਵੀਰ ਸਿੰਘ ਜਿਹੜੇ ਫਰੀਦਕੋਟ ਦੇ ਨਿਵਾਸੀ ਹੈ, ਸਿਰ ਤੇ ਗੰਭੀਰ ਸੱਟ ਹੈ। ਕਾਂਸਟੇਬਲ ਮਨਪ੍ਰੀਤ ਸਿੰਘ ਹੈ ਜਿਹੜਾ ਫਰੀਦਕੋਟ ਦਾ ਰਹਿਣ ਵਾਲਾ, ਇਹਦੇ ਕੰਨ ਕੋਲ ਸੱਟ ਹੈ ਤੇ ਜਿਹੜਾ ਕਾਂਸਟੇਬਲ ਜਗਰੂਪ ਸਿੰਘ ਹੈ, ਉਹਦੀਆਂ ਲੱਤਾਂ ਉੱਪਰ ਜਿਹੜੀਆਂ ਗੰਭੀਰ ਸੱਟਾਂ ਲੱਗੀਆਂ ਹੈ। ਤਾਂ ਦੱਸ ਦਈਏ ਕਿ ਸੀਆਈਏ ਦੀ ਟੀਮ ਦਾ ਜਿਹੜਾ ਵਰਕਲੋਡ ਕਾਫੀ ਜ਼ਿਆਦਾ ਹੈ। ਬੀਤੇ 10 ਦਿਨ ਤੋਂ ਤਕਰੀਬਨ ਸਾਰਾ ਸੀਆਈਏ, ਪਹਿਲਾਂ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਨਸ਼ੇ ਦੀਆਂ ਵੱਡੀਆਂ ਰਿਕਵਰੀਆਂ ਸਨ, ਤਾਂ 10 ਦਿਨ ਦਾ ਸਮਾਂ ਹੋ ਚੁੱਕਿਆ ਸੀ ਇਹਨਾਂ ਲੋਕਾਂ ਨੂੰ ਜਿਹੜੇ ਪੂਰੀ ਬੇਆਰਾਮੀ ਦੇ ਵਿੱਚ ਕੰਮ ਕਰ ਰਹੇ ਸੀ। ਤਾਂ ਇਸੇ ਦੌਰਾਨ ਇੱਕ ਰਾਜਪੁਰਾ ਪਟਿਆਲਾ ਦੇ ਵਿੱਚ ਰੇਡ ਕੰਡਕਟ ਕਰਨੀ ਪੈ ਗਈ। ਉਨੀਂਦਰਾ, ਥਕਾਵਟ ਤੇ ਬਾਡੀ ਜਿਹੜੀ ਪ੍ਰੋਪਰ ਫਿੱਟ ਐਂਡ ਵੈਲ ਨਾ ਹੋਣ ਦਾ ਖਾਮਿਆਜ਼ਾ ਜਿਹੜਾ ਸੀਆਈਏ ਮੁਕਤਸਰ ਦੇ ਜਵਾਨਾਂ ਨੇ ਭੁਗਤਿਆ। ਇਸ ਹਾਦਸੇ ਦੇ ਵਿੱਚ ਏਐਸਆਈ ਜਲੰਧਰ ਸਿੰਘ ਜਿਹੜੇ ਪੁਲਿਸ ਵਿਭਾਗ ਦੇ ਇੱਕ ਕਾਬਲ ਥਾਣੇਦਾਰ ਸਨ, ਬੜੇ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲ ਢੰਗ ਨਾਲ ਆਪਦੀ ਕਲਮ ਚਲਾਉਣ ਵਾਲੇ ਸਨ, ਇੱਕ ਸ਼ਾਨਦਾਰ ਟਰੈਕ ਰਿਕਾਰਡ ਸੀ ਉਹਨਾਂ ਦੀ। ਇਸ ਹਾਦਸੇ ਦੇ ਵਿੱਚ ਜਿਹੜੀ ਹੈ ਦਰਦਨਾਕ ਮੌਤ ਹੋ ਚੁੱਕੀ ਹੈ।
ਸ਼ਾਂਤ, ਇੱਕ ਏਐਸਆਈ ਦੀ ਤਾਂ ਮੌਤ ਹੋ ਗਈ ਹੈ, ਲੇਕਿਨ ਜਿਹੜੇ ਪੁਲਿਸ ਮੁਲਾਜ਼ਮ ਫਿਲਹਾਲ ਘਾਇਲ ਨੇ, ਉਹਨਾਂ ਦੇ ਕੀ ਹਾਲਾਤ ਨੇ, ਕਿ ਉਹਨਾਂ ਦੇ
ਜੀ ਬਿਲਕੁਲ, ਜਿਹੜੇ ਸੀਆਈਏ ਇੰਚਾਰਜ ਨੇ ਉਹਨਾਂ ਦੀ ਹਾਲਤ ਕਾਫੀ ਗੰਭੀਰ ਹੈ, ਸੱਟਾਂ ਵੱਜੀਆਂ ਨੇ ਗੰਭੀਰ ਸਿਰ ਦੇ ਵਿੱਚ, ਬਾਡੀ ਤੇ ਹੋਰ ਜ਼ਖਮਾਂ ਦੇ ਨਿਸ਼ਾਨ ਕਾਫੀ ਜ਼ਿਆਦਾ ਹੈ। ਜਿਹੜੇ ਦੋ ਮੁਲਾਜ਼ਮ ਸੀਆਈਏ ਇੰਚਾਰਜ ਦੇ ਨਾਲ ਜ਼ਖਮੀ ਹੈ, ਕੰਨ ਉੱਪਰ ਤੇ ਲੱਤ ਉੱਪਰ ਸੱਟ ਹੈ। ਤੇ ਪਰ ਵੱਡੀ ਚਿੰਤਾ ਦਾ ਵਿਸ਼ਾ ਅੱਜ ਦੇ ਹਾਦਸੇ ਨੇ ਇਹ ਖੜਾ ਕਰ ਦਿੱਤਾ ਹੈ ਕਿ ਜਦੋਂ ਜਥੇਬੰਦੀਆਂ ਪੁਲਿਸ ਦੇ ਉੱਪਰ ਕੰਮ ਦਾ ਗੈਰ ਜ਼ਰੂਰੀ ਦਬਾਅ ਬਣਾਉਂਦੀਆਂ, ਪੁਲਿਸ ਪ੍ਰੈਸ਼ਰ ਦੇ ਵਿੱਚ ਕੰਮ ਕਰ ਦਈਏ, ਤਾਂ ਸਾਡੇ ਤੁਹਾਡੇ ਵਾਂਗੂ ਆਪਣੇ ਆਪਣੇ ਘਰ ਪਾਲਣ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਪੁਲਿਸ ਮੁਲਾਜ਼ਮ ਜਿਹੜੇ ਡਿਊਟੀ ਕਰਦੇ ਹੋਏ ਆਖਰਕਾਰ ਕਿਸ ਢੰਗ ਨਾਲ ਮੌਤ ਦੇ ਮੂੰਹ ਵਿੱਚ ਚਲੇ ਗਏ। ਇਸ ਚੀਜ਼ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਡੀਜੀਪੀ ਗੌਰਵ ਯਾਦਵ ਨੂੰ ਵਿਸ਼ੇਸ਼ ਹਦਾਇਤਾਂ ਪਾਸ ਕਰਨ ਦੀ ਲੋੜ ਹੈ, ਜਿਸ ਨਾਲ ਪੁਲਿਸ ਵਿਭਾਗ ਤੋਂ ਜਿਹੜਾ ਕੰਮ ਦਾ ਬੋਝ ਹੈ ਕਨਵਰਟ ਕੀਤਾ ਜਾ ਸਕੇ, ਕਿਸੇ ਹੋਰ ਪਾਸੇ ਡਾਈਵਰਟ ਹੋਵੇ ਅਤੇ ਪੁਲਿਸ ਜਵਾਨਾਂ ਦੀਆਂ ਜਿਹੜੀਆਂ ਕੀਮਤੀ ਜ਼ਿੰਦਗੀਆਂ ਦਾ ਇਸ ਤਰ੍ਹਾਂ ਘਾਣ ਨਾ ਹੋ ਸਕੇ।
ਟਰਾਲੇ ਚਾਲਕ ਨੂੰ ਲੈ ਕੇ ਕੋਈ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ?
ਜੀ, ਟਰਾਲਾ ਚਾਲਕ ਨੂੰ ਲੈ ਕੇ ਦੋ ਤਰ੍ਹਾਂ ਦੀ ਸੂਚਨਾ ਸਾਹਮਣੇ ਆ ਰਹੀ ਸੀ। ਕੁਝ ਲੋਕ ਦੱਸ ਰਹੇ ਕਿ ਟਰਾਲਾ ਸੜਕ ਦੇ ਕਿਨਾਰੇ ਖੜਾ ਸੀ, ਤਾਂ ਦੂਜੇ ਪਾਸੇ ਸਰਕਾਰੀ ਸੂਤਰ ਦਾਅਵਾ ਕਰ ਰਹੇ ਕਿ ਟਰਾਲਾ ਬਹੁਤ ਸਲੋ ਰਫ਼ਤਾਰ ਤੇ ਚੱਲ ਰਿਹਾ ਸੀ। ਦੱਸ ਦਈਏ ਕਿ ਭਾਵੇਂ ਦੋਹਾਂ ਦੇ ਵਿੱਚੋਂ ਕੋਈ ਵੀ ਹਾਲਾਤ ਸਨ, ਤਾਂ ਦੋਨੇ ਹੀ ਹਾਈਵੇ ਦੇ ਪ੍ਰੋਟੋਕਾਲ ਦੇ ਮੁਤਾਬਕ ਅਨਫਿਟ ਕੰਡੀਸ਼ਨਸ ਹੈ। ਪੁਲਿਸ ਨੂੰ ਵੀ ਐਟੀਟਿਊਡ ਅਪਣਾਉਣਾ ਚਾਹੀਦਾ ਹੈ ਕਿ ਜੋ ਲੋਕ ਹਾਈਵੇ ਤੇ ਤੈਅਸ਼ੁਦਾ ਸਪੀਡ ਨਹੀਂ ਅਡਾਪਟ ਕਰਦੇ ਜਾਂ ਅਣਅਧਿਕਾਰਤ ਤੌਰ ਤੇ ਵਾਹਨ ਖੜਾ ਦਿੰਦੇ। ਇਸ ਤੋਂ ਪਹਿਲਾਂ ਦੀਪ ਸਿੱਧੂ ਦੀ ਗੱਡੀ ਦਾ ਇਸੇ ਤਰ੍ਹਾਂ ਟਰਾਲੇ ਨਾਲ ਐਕਸੀਡੈਂਟ ਹੋਇਆ ਸੀ, ਤਾਂ ਅੱਜ ਸੀਆਈਏ ਗੱਡੀ ਦਾ ਹੋਇਆ ਹੈ। ਟਰਾਲੇ ਚਾਲਕ ਨੂੰ ਫਿਲਹਾਲ ਪੁਲਿਸ ਦਾਅਵਾ ਕਰ ਰਹੀ ਹੈ ਕਿ ਟਰਾਲੇ ਦੀ ਡਿਟੇਲ, ਟਰਾਲਾ ਚਾਲਕ ਦੀ ਡਿਟੇਲ, ਹਰ ਚੀਜ਼ ਨੂੰ ਬਰੀਕੀ ਨਾਲ ਜਿਹੜਾ ਸਰਚ ਕੀਤਾ ਜਾਵੇਗਾ, ਇਨਵੈਸਟੀਗੇਟ ਕੀਤਾ ਜਾਵੇਗਾ। ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀਕ ਫੈਕਟਰ ਇਸ ਹਾਦਸੇ ਵਿੱਚ ਪੈਂਡਿੰਗ ਨਹੀਂ ਛੱਡਿਆ ਜਾਵੇਗਾ। ਉੱਥੇ ਹੀ ਜ਼ਿਲ੍ਹਾ ਪੁਲਿਸ, ਸਮਾਜ ਸੇਵੀ ਜਥੇਬੰਦੀਆਂ, ਆਮ ਨਾਗਰਿਕ, ਪ੍ਰੈਸ ਦੀ ਜਿਹੜੇ ਜਲੰਧਰ ਥਾਣੇਦਾਰ ਹੈ ਕਾਫੀ ਵਧੀਆ ਅਟੈਚਮੈਂਟ ਸੀ, ਤਾਂ ਸਾਰੇ ਲੋਕ ਮ੍ਰਿਤਕ ਥਾਣੇਦਾਰ ਦੀ ਮੌਤ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕਰ ਰਹੇ ਹਨ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸ਼ਾਂਤ ਤਮਾਮ ਜਾਣਕਾਰੀ ਦੇ ਲਈ। ਤੇ ਜ਼ੀਰਾ ਦੇ ਪਿੰਡ ਭਾਗੂ ਦੇ ਦੱਸਦੇ।